ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰ ਫੇਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਕੈਨੇਡਾ ਜਾਣ ਦੇ ਚਾਹਵਾਨ ਪੰਜਾਬੀ ਭਾਰਤੀਆਂ ਲਈ ਇੱਕ ਬਹੁਤ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। ਕੈਨੇਡਾ ਸਰਕਾਰ ਨੇ ਸਾਲ 2025 ਵਿੱਚ Parents and Grandparents Sponsorship Program ਦੇ ਨਿਯਮਾਂ ਵਿੱਚ ਵੱਡੇ ਅਤੇ ਸੌਖੇ ਬਦਲਾਅ ਕੀਤੇ ਹਨ। ਹੁਣ ਉਹ ਸਮਾਂ ਦੂਰ ਨਹੀਂ ਜਦੋਂ ਤੁਸੀਂ ਆਪਣੇ ਮਾਤਾ-ਪਿਤਾ ਨੂੰ ਕੈਨੇਡਾ ਬੁਲਾ ਕੇ ਆਪਣੀ ਫੈਮਿਲੀ ਨੂੰ ਪੂਰਾ ਕਰ ਸਕਦੇ ਹੋ। ਇਹ ਬਦਲਾਵ ਨਾ ਸਿਰਫ ਵੀਜ਼ਾ ਪ੍ਰਕਿਰਿਆ ਨੂੰ ਤੇਜ਼ ਕਰਦੇ ਹਨ, ਸਗੋਂ ਮੱਧ ਵਰਗ ਦੇ ਪਰਿਵਾਰਾਂ ਲਈ ਵੀ ਸਪਾਂਸਰਸ਼ਿਪ ਦੇ ਰਾਹ ਖੋਲ੍ਹਦੇ ਹਨ। PGP programme ਵਿੱਚ ਸਭ ਤੋਂ ਵੱਡਾ ਬਦਲਾਵ ਲਾਟਰੀ ਸਿਸਟਮ ਤੋਂ ਖਤਮ ਕਰਨਾ ਹੈ। ਪਹਿਲਾਂ ਇਹ ਪ੍ਰੋਸੈਸ ਪੂਰੀ ਤਰ੍ਹਾਂ ਕਿਸਮਤ ਤੇ ਨਿਰਭਰ ਕਰਦਾ ਸੀ, ਪਰ ਹੁਣ 2025 ਤੋਂ ਕੈਨੇਡਾ ਸਰਕਾਰ ਨੇ ਇਸ ਸਿਸਟਮ ਨੂੰ ਪ੍ਰਾਥਮਿਕਤਾ ਆਧਾਰਿਤ ਕਰ ਦਿੱਤਾ ਹੈ। ਇਸ ਦਾ ਮਤਲਬ ਹੈ ਕਿ ਜਿਨ੍ਹਾਂ ਲੋਕਾਂ ਨੇ ਪਿਛਲੇ ਸਾਲ ਵਿੱਚ ਇੰਟਰਸਟ ਫਾਰਮ ਭਰੇ ਹਨ ਪਰ ਉਹਨਾਂ ਦੀ ਚੋਣ ਨਹੀਂ ਹੋ ਸਕੀ ਸੀ, ਉਹਨਾਂ ਨੂੰ ਇਸ ਵਾਰ ਪਹਿਲਾ ਮੌਕਾ ਦਿੱਤਾ ਜਾਵੇਗਾ। ਜੇ ਤੁਸੀਂ ਪਹਿਲਾਂ ਕੋਸ਼ਿਸ਼ ਕੀਤੀ ਸੀ ਅਤੇ ਰੁਕ ਗਏ ਸੀ, ਤਾਂ ਤੁਹਾਡੀ ਉਹ ਕੋਸ਼ਿਸ਼ ਹੁਣ ਰੰਗ ਲਿਆ ਸਕਦੀ ਹੈ। ਸਪਾਂਸਰਸ਼ਿਪ ਲੈਣ ਲਈ ਆਮਦਨ ਦੀ ਲੋੜ ਵਿੱਚ ਵੀ ਵੱਡੀ ਰਾਹਤ ਦਿੱਤੀ ਗਈ ਹੈ। ਪਹਿਲਾਂ ਕੈਨੇਡਾ ਸਰਕਾਰ ਲਗਾਤਾਰ 3 ਸਾਲ ਦੀ ਪੂਰੀ ਉੱਚ ਆਮਦਨ ਦੀ ਮੰਗ ਕਰਦੀ ਸੀ, ਪਰ ਹੁਣ 2025 ਵਿੱਚ ਇਸ ਨੂੰ ਘਟਾ ਕੇ 2 ਸਾਲ ਕਰ ਦਿੱਤਾ ਗਿਆ ਹੈ। ਜੇ ਤੁਸੀਂ ਪਿਛਲੇ 2 ਸਾਲਾਂ ਵਿੱਚ ਕੈਨੇਡਾ ਵਿੱਚ ਸਥਿਰ ਆਮਦਨ ਦਿਖਾ ਸਕਦੇ ਹੋ, ਤਾਂ ਤੁਸੀਂ ਸਪਾਂਸਰਸ਼ਿਪ ਦੇ ਯੋਗ ਹੋ। ਇਹ ਬਦਲਾਵ ਹਜ਼ਾਰਾਂ ਵਰਕਰਾਂ ਲਈ ਖੂਬਸੂਰਤੀ ਹੈ, ਖਾਸ ਕਰ ਉਹਨਾਂ ਲਈ ਜੋ ਨਵੇਂ ਸੈਟਲ ਹੋਏ ਹਨ ਅਤੇ ਆਪਣੀ ਫੈਮਿਲੀ ਨੂੰ ਮਿਲਣਾ ਚਾਹੁੰਦੇ ਹਨ। ਪ੍ਰੋਸੈਸਿੰਗ ਨੂੰ ਪੂਰੀ ਤਰ੍ਹਾਂ ਨਾਲ ਆਨਲਾਈਨ ਕਰ ਦਿੱਤਾ ਗਿਆ ਹੈ। IRCC ਦੀ ਅਧਿਕਾਰਿਤ ਵੈਬਸਾਈਟ ਤੇ ਫਾਰਮ ਭਰ ਕੇ ਦਸਤਾਵੇਜ਼ ਅਪਲੋਡ ਕੀਤੇ ਜਾ ਸਕਦੇ ਹਨ, ਜਿਸ ਨਾਲ ਕਾਗਜ਼ੀ ਝੰਜਟ ਅਤੇ ਲੰਬੀਆਂ ਲਾਈਨਾਂ ਤੋਂ ਛੁਟਕਾਰਾ ਮਿਲਿਆ। ਸਭ ਤੋਂ ਅਹਿਮ ਗੱਲ ਇਹ ਹੈ ਕਿ ਜਿੱਥੇ ਪਹਿਲਾਂ ਇਸ ਪੂਰੇ ਪ੍ਰੋਸੈਸ ਨੂੰ 2 ਤੋਂ 3 ਸਾਲ ਲੱਗਦੇ ਸਨ, ਉੱਥੇ ਹੁਣ ਨਵੇਂ ਡਿਜੀਟਲ ਸਿਸਟਮ ਨਾਲ ਸਿਰਫ 12 ਤੋਂ 18 ਮਹੀਨੇ ਵਿੱਚ ਫੈਸਲਾ ਹੋ ਸਕਦਾ ਹੈ। ਕੈਨੇਡਾ ਇਮੀਗ੍ਰੇਸ਼ਨ ਦੇ ਇਤਿਹਾਸ ਵਿੱਚ ਇਹ ਸਭ ਤੋਂ ਤੇਜ਼ ਰਿਕਾਰਡ ਹੈ। IRCC ਨੇ ਇੱਕ ਨਵਾਂ ਫਾਸਟ ਹੈਲਥ ਵੈਰੀਫਿਕੇਸ਼ਨ ਸਿਸਟਮ ਵੀ ਲਾਂਚ ਕੀਤਾ ਹੈ, ਜਿਸ ਨਾਲ ਮਾਪਿਆਂ ਦਾ ਮੈਡੀਕਲ ਕਲੀਅਰੈਂਸ ਅਤੇ ਬੈਕਗ੍ਰਾਉਂਡ ਚੈੱਕ ਬਹੁਤ ਤੇਜ਼ ਹੋ ਜਾਵੇਗਾ। ਇਸ ਨਾਲ ਵੀਜ਼ਾ ਜਲਦੀ ਲੱਗਣ ਦੀ ਮਦਦ ਮਿਲੇਗੀ। ਮਾਹਿਰਾਂ ਅਨੁਸਾਰ ਐਪਲੀਕੇਸ਼ਨ ਨੂੰ ਪ੍ਰਾਥਮਿਕਤਾ ਵਿੱਚ ਲਿਆਉਣ ਲਈ ਇੱਕ ਟ੍ਰਿਕ ਕੰਮ ਕਰ ਸਕਦੀ ਹੈ। ਜਦੋਂ ਤੁਸੀਂ ਫਾਰਮ ਭਰਦੇ ਹੋ ਤਾਂ ਹਮੇਸ਼ਾ ਇਸ ਲੈਟਰ ਆਫ ਇੰਟੈਂਟ ਨਾਲ ਲਿਖੋ। ਇਸ ਵਿੱਚ ਭਾਵਨਾਤਮਕ ਤਰੀਕੇ ਨਾਲ ਦੱਸੋ ਕਿ ਤੁਸੀਂ ਆਪਣੇ ਮਾਤਾ-ਪਿਤਾ ਨੂੰ ਕੈਨੇਡਾ ਕਿਉਂ ਬੁਲਾਉਣਾ ਚਾਹੁੰਦੇ ਹੋ। IRCC ਦੇ ਅਧਿਕਾਰੀ ਅਕਸਰ ਇਸ ਮਨੁੱਖੀ ਪੱਖ ਨੂੰ ਸਕਾਰਾਤਮਕ ਤੌਰ ਤੇ ਦੇਖਦੇ ਹਨ, ਜਿਸ ਨਾਲ ਪੇਰੈਂਟਸ ਸਪਾਂਸਰਸ਼ਿਪ ਵੀਜ਼ੇ ਦੇ ਚਾਂਸ ਵੱਧ ਜਾਂਦੇ ਹਨ। ਇਹ ਸੀਗੀ ਕੈਨੇਡਾ ਦੇ ਨਾਲ ਜੁੜੀ ਹੋਈ ਇੱਕ ਬਹੁਤ ਵੱਡੀ ਖਬਰ ਜੋ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਬੈਲ ਆਈਕਨ ਦੱਬ ਲਿਓ। ਕੋਈ ਵੀ ਨਵੀਂ ਜਾਣਕਾਰੀ ਨਿਕਲ ਕੇ ਸਾਹਮਣੇ ਆਵੇਗੀ, ਸਭ ਤੋਂ ਪਹਿਲਾਂ ਤੁਹਾਨੂੰ ਇਸ ਚੈਨਲ ਦੇ ਵਿੱਚ ਦੇਖਣ ਨੂੰ ਮਿਲੇਗੀ। ਮਿਲਦੇ ਹਾਂ ਇੱਕ ਹੋਰ ਨਵੀਂ ਜਾਣਕਾਰੀ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।